ਇਹੋ ਮੇਰੇ ਉਹ ਇਹ ਮੇਰਾ ਕੋਈ ਪੋਲੀਟিক্যাল ਵੋਟਰ ਜਾਂ ਪੋਲੀਟিক্যাল ਹੋ ਨਹੀਂ ਆ ਇੱਕ ਮਿਸ਼ਨ ਆ ਇੱਕ ਸੋਚ ਆ ਕਿ ਪੰਜਾਬ ਨੂੰ ਕਿੱਧਰ ਨੂੰ ਲੈ ਕੇ ਜਾਣਾ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਆਪਣੀ ਅਕਲ ਮੁਤਾਬਕ ਮੈਂ ਲਗਾਇਆ ਐਸ ਵੇਲੇ ਤਾਂ ਮੈਂ ਕਲਾ ਲੇਕਿਨ ਇਹਨਾ ਜ਼ਰੂਰ ਹੈ ਕਿ ਮੈਂ ਜਿੱਥੇ-ਜਿੱਥੇ ਗਿਆ ਉੱਥੇ ਦਾ ਕਿਸਾਨ ਤੇ ਲੋਕਲ ਬੰਦੇ ਖੁਸ਼ ਬੜੇ ਹੋਏ ਯਰ ਕਿਸੇ ਨੇ ਤਾਂ ਪਾਣੀ ਦੀ ਗੱਲ ਕੀਤੀ ਇਸਰੇ ਪਾਣੀ ਨੂੰ ਬਚਾਉਣ ਦੀ ਗੱਲ ਕੀਤੀ ਸਾਡੀ ਫਿਊਚਰ ਜਨਰੇਸ਼ਨ ਦੀ ਗੱਲ ਕੀਤੀ ਸੋ ਇਸ ਮਹਾਂਨ ਦੇ ਵਿੱਚ ਨਵੀਂ ਸੋਚ ਨਵਾਂ ਪੰਜਾਬ ਇਹਦੇ ਵਿੱਚ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਾਂਗਾ ਕਿ ਮੈਨੂੰ ਜਗ੍ਹਾ ਜ਼ਰੂਰ ਦਿਓ ਮੈਂ ਜੋ ਬੋਲ ਰਿਹਾ ਜੋ ਮੇਰੇ ਮਨ ਚ ਹੈ ਜਿਹੜੀਆਂ ਮੇਰੀਆਂ ਕਮੀਆਂ ਉਹਨਾਂ ਵਿੱਚ ਵੀ ਮੈਨੂੰ ਸੁਝੇਸ਼ ਜ਼ਰੂਰ ਦਿਓ ਕਿਉਂਕਿ ਆਹ ਜੀ ਤੁਹਾਡਾ ਨੋ ਬਿਹਤਰ ਕੋਈ ਨਹੀਂ ਜਾਣਦਾ ਪਿਛਲੇ ਦਿਨੀ ਜਦੋਂ ਕਪਾਹ ਭਾਈ ਜਾਰੀ ਸੀ ਪਿੰਕ ਬੋ ਗੁਰਾਬੀ ਛੋਡੀ ਕਰਕੇ ਤੇ ਮੈਂ ਮੱਕੀ ਤੇ ਟਰੈਲ ਦਿੱਤੇ ਕਈ ਦਾ ਟਰੈਲ ਹੋਇਆ ਕਾਮਿਆਂ ਔਰ ਉਸ ਨੂੰ ਲੈ ਕੇ ਮੈਂ ਅੱਗੇ ਤੁਰਿਆ ਔਰ ਪਰਵਾਹ ਹੁਗਾ ਮੇਰਾ ਖਾਸ ਤੌਰ ਤੇ ਬਾਲਵੇ ਖੇਤਰ ਵਿੱਚ ਮੈਂ ਬਰਸਾਤੀ ਮੱਕੀ ਦੀ ਗੱਲ ਕਰਦਾ ਕਿ ਚੋਨਾ ਨਾ ਬੀਜ ਕੇ ਆਪਾਂ ਬਰਸਾਤੀ ਮੱਕੀ ਬੀਜੀਏ ਤੇ ਉਹਦੇ ਸੈਮੀਨਾਰ ਵੀ ਕੀਤੇ ਗੋਸ਼ਟੀਆਂ ਵੀ ਕੀਤੀਆਂ ਤਿੰਨ ਚਾਰ ਤੇ ਲੱਗਿਆ ਹੈਗਾ ਮੈਂ ਕਰਨਾ ਯਾਰ ਫਰ ਕਰ ਲਈਆਂ ਤੇ ਫੁਗਾਰਾ ਬਹੁਤ ਹੈ ਔਰ ਉਸ ਨੂੰ ਅੱਗੇ ਲਿਜਾਣ ਲਈ ਅਸੀਂ ICAR ਨੂੰ ਵੀ ਨਾਲ ਲਿਆ ਪਰ ਸਰਕਾਰੀ ਇੰਸਟੀਚਿਊਟ ਹੈ ਜਿਹੜੀ ਬਾਕੀ ਦੇ ਕੰਮ ਕਰ ਲਈਆਂ ਔਰ ਉਹਨੂੰ ਕਾਮਯਾਬ ਕਰਨੀ ਸੀ ਕਿ ਕਿਸਾਨ ਨੂੰ ਕੀ ਕਰਨਾ ਚਾਹੀਦਾ ਐਗਰੀਕਲਚਰ ਪ੍ਰੈਕਟਿਸਸ ਲੈ ਕੇ ਸੋਹਣ ਤੋਂ ਕਿਸ ਕਿਸਮ ਦਾ ਬੱਤਰ ਚਾਹੀਦੀ ਆ ਕਿਸ ਕਿਸਮ ਦੀ ਮਸ਼ੀਨ ਚਾਹੀਦੀ ਆ ਔਰ ਉਹਦੇ ਲੈ ਕੇ ਸਪਰੇਅ ਤੋਂ ਕੱਖਾਂ ਤੋਂ ਕੀੜਿਆਂ ਤੋਂ ਕਿਵੇਂ ਉਹਦਾ ਆਪਾਂ ਸਾਰਾ ਕਰਨਾ ਤੇ ਪਾਣੀ ਕਿਸ ਵੇਲੇ ਲੋੜਾ ਬਰਸਾਤੀ ਮੱਕੀ ਨੂੰ ਕੁੱਲ 3-4 ਪਾਣੀ ਲੱਗਦਾ ਉਹ ਪਤਲੇ ਪਤਲੇ ਉਹ ਮੱਕੀ ਫੱਕਣੀ ਆ ਪਰ ਫੱਕਰ ਤਾਈ ਉਹਦੀ ਹਾਰਵੈਸਟਿੰਗ ਤਾਈ ਤੇ ਫੇਰ ਸਾਰੋਂ ਵੱਡੀ ਗੱਲ ਦੇਖੋ ਇਹ ਗੱਲਾਂ ਇਸ ਲੈਵਲ ਤਾਈ ਸਰਕਾਰ ਨੇ ਹਲੇ ਨਹੀਂ ਕੀਤੀਆਂ ਪਿਛਲੇ ਦਿਨੀ ਸਰਕਾਰ ਨੇ ਪੀਏਯੂ ਚ ਕੁਝ ਬੰਦੇ ਸੀਐਮ ਸਾਹਿਬ ਗਏ ਸੀ ਉੱਥੇ ਉਹਨਾਂ ਨੇ ਵੱਖਰੇ ਵੱਖਰੇ ਜ਼ਿਲ੍ਹਿਆਂ ਚੋਂ ਕੁਝ ਬੰਦੇ ਆਏ ਇੱਕ ਆਡੀਟੋਰੀਅਮ ਦੇ ਵਿੱਚ 3-400 500 ਪਤਾ ਮੈਨੂੰ ਗਿਣਤੀ ਨਹੀਂ ਕਰ ਸਕਦਾ ਕਿ ਉਹਨਾਂ ਨੇ ਉਹਨਾਂ ਨੇ ਗੱਲ ਕੀਤੀ ਕਿ ਤੁਹਾਨੂੰ ਮੱਕੀ ਦਾ ਬੀਜ ਆਗੇ ਬੀਜ ਦਾ ਜਰ ਹਰੇ ਘਟੀ ਦੇ ਮਿਲਦਾ ਕੋਈ ਨਹੀਂ ਕਰ ਨਹੀਂ ਆ ਕਿ ਮੱਕੀ ਦਾ ਬੀਜ ਹੀ ਮਿਲਦਾ ਆ 5 ਲੱਖ ਏਕੜ ਮੱਕੀ ਅੱਜ ਹਾੜੂ ਲੱਗੀ ਹੋਆ ਜਿਹੜਾ ਮੈਂ ਪ੍ਰਮੋਟ ਨਹੀਂ ਕਰਦਾ ਮੈਂ ਬਰਸਾਤੀ ਮੱਕੀ ਦੀ ਗੱਲ ਕਰ ਰਿਹਾ ਤੇ ਉਹੀ ਵੀ ਜਿਹੜਾ ਜਰਾ ਬਰਸਾਤੀ ਮੱਕੀ ਬਰਸਾਤ ਵੇਲੇ ਦੀ ਮੈਂ ਬਰਸਾਤੀ ਮੱਕੀ ਨੂੰ ਪ੍ਰਮੋਟ ਕਰਨ ਲਈ ਅੱਜ ਤੁਹਾਨੂੰ ਸਾਰਿਆਂ ਨੂੰ ਟਿਕਰੀ ਦਿੱਤੀ ਆ ਉਹਦਾ ਪੋਰਟਲ ਅਸੀਂ ਅੱਜ ਲਾਂਚ ਕਰਨ ਜਾ ਰਹੇ ਆ ਇਥੇ ਤਾਂ ਠੀਕ ਆ ਕਿ ਕੰਬਾਈਨ ਹਾਰਵੈਸਟਰ ਆਇਆ ਹਾਰਵੈਸਟ ਹੋ ਗਈ। ਇਹ ਵੀ ਠੀਕ ਆ। ਉਹਦੇ ਬਾਅਦ ਉਹਦੇ ਬਾਅਦ ਦੀ ਤਾਂ ਗੱਲ ਕਿਸੇ ਨੇ ਕੀਤੀ ਨਹੀਂ। ਚਾਹੀਦਾ ਤਾਂ ਸੀ ਜਿੱਦਾਂ ਮੈਂ ਐਮਐਮਐਸਪੀ ਅਨਾਉਂਸ ਕੀਤੀ ਆ। ਮੈਂ ਇੰਡੀਵਿਜੂਅਲ ਐ ਮੇਰੇ ਇੱਕ ਸੋਚ ਆ। ਮੈਂ ਸਮਝਦਾ ਕਿ ਮੱਕੀ ਜਿਹੜੀ 2 ਸਾਲਾਂ ਜਮ ਮ ਬਜਾਊਗਾ ਤੇ ਬੜੇ ਆਰਾਮ ਨਾਲ ਖਪ ਜਾਏਗੀ। ਤੇ ਸਵਾਲ ਇਹ ਵੀ ਇੱਕ 2 ਸਾਲ ਬਾਅਦ ਕੀ ਕੀ ਹੋਏਗਾ? ਮੈਂ ਕਿਹਾ ਇਹ ਨਾ 2 ਸਾਲਾਂ ਸਰਕਾਰ ਕਿਉਂ ਸੁਤੀ ਆ। ਸਰਕਾਰ ਕਿਉਂ ਨਹੀਂ ਕਹਿੰਦੀ ਕਿ ਇਹ ਮੱਕੀ ਅਸੀਂ ਐਮਐਸਪੀ ਤੇ ਖਰੀਦਾਂਗੇ ਅਸੀਂ ਪ੍ਰਬੰਧ ਕਰਾਂਗੇ ਭਾਰ ਸਰਕਾਰ ਨਾਲ ਕਿਉਂ ਨਹੀਂ ਗੱਲ ਕਰਦੀ ਖੁਦ ਆਪਣੇ ਇੰਤਜ਼ਾਮ ਕਿਉਂ ਨਹੀਂ ਕਰਦੀ ਇਹ ਕਿ ਮੈਂ ਸਰਕਾਰ ਦੀ ਮਦਦ ਲੈਣ ਲਈ ਤੁਹਾਨੂੰ ਆਇਆ ਅੱਗੇ ਨਾ ਕਰਿਆ ਲੇਕਿਨ ਸਰਕਾਰ ਦਾ ਫਰਜ਼ ਪੈਂਦਾ ਔਰ ਇਸ ਇਸ ਫਰਜ਼ ਤੋਂ ਸਰਕਾਰ ਭਜਰੀ ਹੈ ਕੁਤਾਈ ਕਰ ਰਹੀ ਹੈ ਔਰ ਮੈਂ ਕੁਝ ਗੱਲਾਂ ਸ਼ੇਅਰ ਕਰਨੀ ਚਾਹਾਂਗਾ ਮੱਕੀ ਵੀ ਬੀਜ ਦਿੱਤੀ ਕੰਨੂ ਹਰਿਆਣੇ ਕਿਸੇ ਹੋਰ ਸਟੇਟ ਚ ਬੱਤੀ ਜਿੱਦਾ ਸਾਡਾ ਝੋਨਾ ਮੱਕੀ ਸਸਤੀ ਹੋਏ ਮੈਂ ਕਹਿੰਦਾ ਵੀ 240 ਰੁਪਏ ਨੂੰ ਰਾਣਾ ਖਾਈ ਤੇ ਆ I will ensure that the maize sells at 20 240 rupees which is the MSP MSP ਤੇ ਮੱਕੀ ਵਿਕੇ ਉਹ ਜਿਵੇਂ ਪਹਿਲਾਂ MSP ਤੇ ਝੋਨਾ ਵੇਚਦਾ ਲੋਕ ਬਿਹਾਰ ਤੋਂ ਉੱਤਰ ਪ੍ਰਦੇਸ਼ ਤੋਂ ਲੈ ਆ ਕੇ ਝੋਨਾ ਪੰਜਾਬ ਤਰੋਦੇ ਆ ਉਸ ਚੀਜ਼ ਨੂੰ ਅਵੋਇਡ ਕਰ ਲਈ ਇਹ ਉਹਦੇ ਛੋਣੇ ਵੀ ਹੋ ਸਕਦਾ ਲੇਕਿਨ ਅਜੇ ਕਿਸੇ ਨੇ ਦਿਮਾਗ ਨਹੀਂ ਲਾਇਆ ਆ ਜਿਹੜਾ ਪੋਰਟਲ ਅਸੀਂ ਲਾਂਚ ਕਰਨ ਜਾ ਰਹੇ ਹਾਂ ਇਹਦੇ ਵਿੱਚ ਕਿਸਾਨ ਨੇ ਆਪਣੇ ਬ ਨੂੰ ਰਜਿਸਟਰ ਕਰਾਉਣਾ ਮੱਕੀ ਦਾ ਵੀ ਦੀ ਰਸੀਦ ਉਹ ਜਗ੍ਹਾ ਦੀ ਲੋਕੇਸ਼ਨ ਤੇ ਰਜਿਸਟ੍ਰੇਸ਼ਨ ਉਹ ਕਰਾਏਗਾ ਫਿਰ ਉਹ ਸਾਡਾ ਫਾਰਮਰ ਹੋਏਗਾ ਫਿਰ ਅਸੀਂ ਉਹਦੀ ਜਨਾ ਉਤਪਾਦਨ ਉਹਦੇ ਚੱਕਣ ਦੇ ਅਸੀਂ ਜ਼ਿੰਮੇਵਾਰ ਹੋਵਾਂਗੇ ਸੋ ਅਸੀਂ ਜਿੱਥੇ ਐਮਐਸਪੀ ਅਨਾਉਂਸ ਕਰ ਰਹੇ ਹਾਂ ਉਥੇ ਵੇਜ਼ ਐਂਡ ਮੀਨਸ ਟੂ ਚੈੱਕ ਕਿ ਸਾਡੇ ਨਾਲ ਠੱਗੀ ਨਾ ਹੋਵੇ ਕੋਈ ਵਪਾਰੀ ਮੱਕੀ ਸਪਲਾਈ ਕਰ ਜਾਏ ਤੇ ਕਿਸਾਨ ਦਾ ਨੋ ਹੋਵੇ ਇਹ ਚੀਜ਼ਾਂ ਅਵੋਇਡ ਕਰ ਲਈ ਅਸੀਂ ਕੋਪਲ ਕੀਤਾ ਔਰ ਮੈਂ ਇੱਕ ਗੱਲ ਸਰਕਾਰ ਨੂੰ ਪੁੱਛਣਾ ਚਾਹਣਾ ਕਿ ਸਰਕਾਰ ਨੇ ਤਿੰਨ ਜ਼ਿਲ੍ਹੇ ਰੌਂਸ ਕਿਤੇ ਵੀ ਇਹਨਾਂ ਦੇ ਵਿੱਚ ਤੁਸੀਂ ਮੱਕੀ ਵੇਚੋ ਔਰ ਮੇਰੇ ਉਹ ਜ਼ਿਲ੍ਹੇ ਨੇ ਕਬੂਤਰਾਂ ਗੁਰਦਾਸਪੁਰ ਤੇ ਤੀਜਾ ਬਠਿੰਡਾ ਮੇਰੇ ਹਿਸਾਬ ਨਾਲ ਸੰਗਰੂਰ ਬਰਨਾਲਾ ਮਾਨਸਾ ਬਠਿੰਡਾ ਇਹ ਸਾਰੇ ਲੋਕ ਵੱਧ ਡੀਪ ਲੀਡ ਪਾਣੀ ਇੱਥੇ ਕਰ ਰਿਆ ਇਹਨਾਂ ਨੂੰ ਕਿਉਂ ਛੱਡ ਦਿੱਤਾ ਬਈ ਉਹ 17500 ਰੁਪਿਆ ਪਰ ਹੈਕਟੇਰ ਪਰ ਸਰਕਾਰ ਦੀ ਜਿਹੜੀ ਸਬਸਿਡੀ ਆਈ ਆ ਉਹ 21 ਕਰੋੜ ਆਈ ਆ ਪੰਜਾਬ ਸਰਕਾਰ ਨੇ ਉਹ ਚ 1 ਰੁਪਿਆ ਨਹੀਂ ਜੋੜਿਆ ਉਹ ਕਰੀਬ ਕਰੀਬ ਅ 12000 ਏਕਟਰ ਤੇ ਜਾ ਕੇ ਸਟਾਪ ਲੱਗ ਜਾਣਾ ਸਰਕਾਰ ਕਹਿੰਦੀ 12000 ਏਕਟਰ ਤੇ ਤਾਂ ਅਸੀਂ 17500 ਰੁਪਏ ਪਰ ਏਕਟਰ ਦੇਾਂਗੇ ਤੇ ਉਹਦੇ ਉੱਪਰ ਵੀ 10000 ਰੁਪਏ ਇਹਨਾਂ ਨੂੰ ਸਹੀ ਮੈਨੂੰ ਪਤਾ ਨਹੀਂ ਕਿ ਮੱਕੀ બીજી ਕਿੰਨੀ ਜਾਣੀ ਆ ਲਓ ਤੁਸੀਂ ਐ ਕਰੋ ਐਫਸੀਡੀ ਦੇ ਦਫ਼ਤਰ ਤੋਂ ਡਾਇਰੈਕਟਰ ਐਗਰੀਕਲਚਰ ਤੇ ਮੰਤਰੀ ਜੀ ਨੂੰ ਪੁੱਛ ਲਓ ਹਾੜੂ ਬੱਕੀ ਜਿਹੜੀ ਹੁਣ ਪੱਕਣ ਵਾਲੀ ਆ ਉਹ ਕਿੰਨੀ ਆ ਦੱਸ ਨਹੀਂ ਪਾਉਣਗੇ ਇਹਦੇ ਬਾਰੇ ਪੁੱਛੋ ਜਰੂਰ ਤੇ ਮੈਂ ਇਹ ਕਹਿਣਾ ਚਾਹਣਾ ਕਿ ਰਜਿਸਟ੍ਰੇਸ਼ਨ ਹਰ ਚੀਜ਼ ਦੀ ਹੋਣੀ ਚਾਹੀਦੀ ਹੈ ਕਿੰਨਾ ਚੋਣਾ ਕਿ ਨਹੀਂ ਕਰਨ ਕਿਹਾ ਵਾਈ ਨਾਟ ਮੈਂ ਕਿਹਾ ਕਦੇ ਲਈ ਹੋਟਲ ਤੇ ਹੋਣੀ ਹੈ ਰਜਿਸਟ੍ਰੇਸ਼ਨ ਤੇ ਇਹ ਸਾਰੀਆਂ ਚੀਜ਼ਾਂ ਜ਼ਰੂਰੀ ਆ ਤੇ 10000 ਰੁਪਏ ਪਰ ਇਹ ਕਰਦਾ ਖਰਚਾ ਬਿਜਲੀ ਦਾ ਚੋਣਾ ਪਲਣ ਨੂੰ ਆਉਂਦਾ ਸਰਕਾਰ ਨੇ ਜਿਹੜਾ ਮੱਕੀ ਬੀਜਿਆ ਉਹਨੂੰ 17500 ਰੁਪਿਆ ਪਰ ਹੈਕਟਰ ਤਾਂ ਉਧਰ ਮਿਲਣਾ ਚਾਹੀਦਾ ਤੇ 10000 ਰੁਪਿਆ ਪਰ ਏਕੜ ਜਿਹੜੀ ਬਚਤ ਬਿਜਲੀ ਦੀ ਬਿੱਲ ਦੀ ਹੋਣੀ ਆ ਤੇ ਪਾਣੀ ਬਚਣਾ ਉਹ ਕਿਸਾਨ ਨੂੰ জানা ਚਾਹੀਦਾ ਮੈਂ ਸਰਕਾਰ ਨੂੰ ਵੀ ਕਹਾਂ ਇੱਥੇ ਥੋੜਾ ਜਿਹਾ ਧਿਆਨ ਦੇਣ ਔਰ ਅੱਜ ਮੇਰਾ ਮਕਸਦ ਪੋਰਟਲ ਲਾਂਚ ਕਰਨ ਦਾ ਤਾਂ ਕਿ ਸਾਰੇ ਕਿਸਾਨਾਂ ਨੂੰ ਪਤਾ ਲੱਗ ਜਾਏ ਕਿ ਪੋਰਟਲ ਦੇ ਉੱਤੇ ਕਿਵੇਂ ਜਾਣਾ ਤੇ ਆਪਾਂ ਉਹਨੇ ਆਪਣੀ ਰਜਿਸਟ੍ਰੇਸ਼ਨ ਕਿਦਾਂ ਕਰਾਉਣੀ ਆ ਹਰ ਸਮੇਂ ਸਮੇਂ ਤੇ ਸਾਰੀਆਂ ਗੱਲਾਂ ਅਸੀਂ ਪੋਰਟਲ ਤੇ ਦੱਸੀਆਂ ਜੇ ਕਿਸੇ ਦੀ ਕੋਈ ਖਾਸ ਗੱਲ ਸਾਨੂੰ ਪੁੱਛਣੀ ਹੋएगी ਉਹਦਾ ਜਵਾਬ ਵੀ ਅਸੀਂ ਉਹਦਾ ਸਾਰਿਆਂ ਲਈ ਪੋਰਟਲ ਤੇ ਦਿੱਤੇ ਦੇ ਦਿਆਂਗੇ ਅੰਦਰ ਕੁਝ ਮੈਂ ਇੱਕ ਵਾਰ ਪੋਰਟਲ ਦਾ ਤੁਹਾਨੂੰ ਦਿਖਾ ਦੇਣਾ ਜੀ ਅਸੀਂ ਕਿਸ ਤਰੀਕੇ ਨਾਲ ਡਿਵੈਲਪ ਕੀਤਾ ਇਹ ਜਿਹੜਾ ਪੋਰਟਲ ਆ ਬਰਸਾਤੀ ਮੱਕੀ ਜਿਹੜੀ ਰਾਣਾ ਜੀ ਪ੍ਰਮੋਟ ਕਰ ਰਹੇ ਆ ਤੇ ਜਿਹਦੇ ਤੇ ਰਾਣਾ ਜੀ ਨੇ ਐਮਐਸਪੀ ਡਿਕਲੇਅਰ ਕੀਤੀ ਆਪਣੇ ਵੱਲੋਂ ਉਹਨੂੰ ਸਿਰੇ ਚੜਾਉਣ ਨੂੰ ਇਹ ਪੋਰਟਲ ਬਣਾਇਆ ਗਿਆ ਤਾਂਕਿ ਫਾਰਮਰ ਨੂੰ ਵੀ ਕਲੈਰਿਟੀ ਹੋਵੇ ਜਦੋਂ ਮੱਕੀ ਬੀਜ ਰਿਹਾ ਕਿ ਉਹਦੀ ਫਸਲ ਜਿਹੜੀ ਆ ਉਹ ਐਮਐਸਪੀ ਤੇ ਚੱਕੀ ਜਾਣੀ ਆ ਸੋ ਉਹਦੇ ਲਈ ਇਹ ਵੈਬਸਾਈਟ ਡਵੈਲਪ ਕੀਤੀ ਆ ਸਭ ਤੋਂ ਪਹਿਲਾਂ ਤੇ ਫਾਰਮਰ ਇਹਦੇ ਤੇ ਰਜਿਸਟਰ ਕਰੂਗਾ ਰਜਿਸਟ੍ਰੇਸ਼ਨ ਦੇ ਵਿੱਚ ਰਜਿਸਟ੍ਰੇਸ਼ਨ ਆ ਲੈ ਖੋਲੂਗੀ ਜੀਮੇਦਾਰ ਆਪਦਾ ਨਾਮ ਪਿਤਾ ਜੀ ਦਾ ਨਾਮ ਲਾਸਟ 4 ਡਿਜੀਟਸ ਆਫ ਦੀ ਆਧਾਰ ਕਾਰਡ ਤੇ ਆਪਦੇ ਮੋਬਾਈਲ ਤੇ ਉਹਨਾਂ ਦੇ اوਟੀਪੀ ਆਊਗਾ ਜਦੋਂ ਮੋਬਾਈਲ ਨੰਬਰ ਫੀਲ ਕਰੇਗਾ ਤਾਂ ਕਿ ਜੈਨੂਇਨ ਫਾਰਮਰ ਆਉਣ ਤੇ ਜੈਨੂਇਨ ਫਾਰਮਰ ਨੂੰ ਅਸੀਂ ਹੈਂਡਲ ਕਰ ਸਕੀਏ ਜਦੋਂ OTP ਆਉਂਦਾ OTP ਐਂਟਰ ਕਰਕੇ ਉਹਨਾਂ ਦੀ ਡਿਟੇਲ ਆਉਗੀ ਕਿਸ ਜ਼ਿਲ੍ਹੇ ਤੋਂ ਅੰਮ੍ਰਿਤਸਰ ਤੋਂ ਪਿੰਡ ਦਾ ਨਾਮ ਕਿੰਨਾ ਕਿੰਨਾ ਏਰੀਆ ਮੱਕੀ ਬੀਚਣਾ ਚਾਹੁੰਦੇ ਆ ਕੀ ਉਹਨਾਂ ਨੇ ਪਹਿਲਾਂ ਮੱਕੀ ਬੀਜੀ ਆ ਨਹੀਂ ਬੀਜੀ ਆ yes or no ਕਰਕੇ ਆਪ ਦੇ ਆਪ ਨੂੰ ਰਜਿਸਟਰ ਕਰੂਗਾ ਤੇ ਆਪਸ਼ਨਲ ਹੈ ਵੀ ਕਿਹੜੀ ਤਰੀਕ ਨਾਲ ਮੱਕੀ ਬੀਚਣਾ ਚਾਹੁੰਦੇ ਆ ਇਹਦੇ ਸੈਕੰਡ ਸਟੈਪ ਜਦੋਂ ਰਜਿਸਟਰ ਕਰ ਜਾਂਦੇ ਹੋ ਤਾਂ ਕੀ ਬੈਂਕ ਡਿਟੇਲਸ ਹੋਣਗੀਆਂ ਤਾਂ ਕਿ ਉਹਦੇ ਖਾਤੇ ਦੇ ਵਿੱਚ 15 ਦਿਨਾਂ ਦੇ ਵਿੱਚ ਵਿੱਚ ਜਿਹੜੀ ਲਿਫਟਿੰਗ ਚਾ ਉਹਦੀ ਪੇਮੈਂਟ ਜਾ ਸਕੇ ਇਹ ਡਿਟੇਲਸ ਪਾ ਕੇ ਜੀਮੀਦਾਰ ਰਜਿਸਟਰ ਹੋ ਜਾਊਗਾ ਜਦੋਂ ਰਜਿਸਟਰ ਹੋ ਜਾਣਗੇ ਫਿਰ ਅਸੀਂ ਡਾਇਰੈਕਟਲੀ ਉਸ ਜੀਮੀਦਾਰ ਨੂੰ ਸੰਪਰਕ ਕਰਾਂਗੇ ਤੇ ਉਹਨਾਂ ਦੇ ਨਾਲ ਜਿਹੜਾ ਲੌਂਗ ਟਰਮ ਐਗਰੀਮੈਂਟ ਸੀਜ਼ਨ ਦਾ ਹੈਗਾ ਯਾ ਜਿਹਦੇ ਰਾਹੀਂ ਸਪੈਸੀਫਿਕੇਸ਼ਨਸ ਵੀ ਮੈਂਸ਼ਨ ਹੋਣਗੀਆਂ ਕੁਆਂਟੀਟੀ ਵੀ ਮੈਂਸ਼ਨ ਹੋਊਗੀ ਕਿੰਨੇ ਏਕੜ ਮੱਕੀ ਬੀਜੀਆ ਉਹ ਸਾਰਾ ਐਗਰੀਮੈਂਟ ਕਰਾਂਗੇ ਕਿ ਤਾਂਕਿ ਜ਼ਿੰਮੇਦਾਰ ਕੋ ਕਲੈਰਟੀ ਹੋਵੇ ਵੀ ਮੇਰੀ ਮੱਕੀ ਐਮਐਸਪੀ ਤੇ ਰਾਜੇਲੋ ਚੱਕੀ ਜਾਵੇ ਇਹਦੇ ਅਲਾਵਾ ਇਸ ਵੈਬਸਾਈਟ 'ਤੇ ਬਰਸਾਤੀ ਮੱਕੀ ਦੀ ਹੋਰ ਡਿਟੇਲ ਸ਼ੇਅਰ ਕਰਨੇ ਵੀ ਕਲਾਈਮੈਟਿਕ ਕੰਡੀਸ਼ਨਸ ਜੀਮੀਡਾਰ ਕੋਮਸ ਵੈਬਸਾਈਟ ਤੇ ਜਾ ਕੇ ਪਤਾ ਲਾ ਲਿਓਗਾ 70 80 ਪਰਸੈਂਟ ਉਹਦੇ ਜਿਹੜੇ ਸਵਾਲ ਨੇ ਉਹਦੇ ਤੋਂ ਹੀ ਪੂਰੇ ਪੁਝਾੜੇ ਆ ਕਿ ਮੈਂ ਬੀਜਣੀ ਕਦੋਂ ਹੈ ਜਰਮੀਨੇਸ਼ਨ ਕਲਾਈਮੈਟਿਕ ਰਿਕੁਆਇਰਮੈਂਟ ਕੀ ਹੈ ਜਰਮੀਨੇਸ਼ਨ ਕਦੋਂ ਹੁੰਦੀ ਆ ਜਦੋਂ ਝੋਨਾ ਬੀਜਣ ਤੋਂ ਪਹਿਲਾਂ ਪਹਿਲਾਂ ਬੀਜ ਦਿਓ ਰਿਕਮੈਂਡੇਡ ਵੈਰਾਈਟੀਆਂ ਕਿਹੜੀਆਂ ਉੱਚ ਬੀ ਕਿੰਨਾ ਪੈਣਾ 7 ਤੋਂ 8 ਕਿਲੋ ਪਰ ਇੱਥੇ ਇਹਦੀ ਟਰੀਟਮੈਂਟਸ ਜੇ ਕਰਨੀਆਂ ਪੈਣੀਆਂ ਸੀਡ ਦੀਆਂ ਜ਼ਿਆਦਾਤਰ ਤਾਂ ਅੱਜਕੱਲ ਸੀਡ ਟ੍ਰੀਟਡ ਹੀ ਹੁੰਦੇ ਆ ਪਰ ਕੁਝ ਜੀ ਨੋਨ ਟ੍ਰੀਟਡ ਸੀਡ ਹੋਵੇ ਉਹਦੀ ਟ੍ਰੀਟਮੈਂਟ ਕੀ ਕਰਨੀ ਆ ਪ੍ਰੋਪਰ ਡਿਟੇਲਸ ਆ ਉਹਦੇ ਤੋਂ ਬਾਅਦ ਸੈਕੰਡ ਆ ਜੀ ਸੋਇੰਗ ਟਾਈਮ ਕੀ ਹੈ ਇਹਦਾ ਕਿਹ ਇਸ ਤਰੀਕੇ ਨਾਲ ਸੋਇੰਗ ਕਰਨੀ ਆ ਸਪੇਸਿੰਗ ਕੀ ਰੱਖਣੀ ਆ 60 ਬਾਈ 20 ਸੈਂਟੀਮੀਟਰ ਸੀਡ ਡੈਪਥ ਕਿੰਨੀ ਹੋਣੀ ਚਾਹੀਦੀ ਆ ਅਨਿਲ ਰਾਜੀ ਨਿਊਟ੍ਰੀਸ਼ਨ ਤੇ ਫਰਟੀਲਾਈਜ਼ਰ ਮੈਨੇਜਮੈਂਟ ਬੀਜਲ ডোজ ਡੀਏਪ ਦੀ ਕਿੰਨੀ ਹੋਣੀ ਚਾਹੀਦੀ ਹੈ 55 ਕਿਲੋ ਉਹਦੇ ਤੋਂ ਬਾਅਦ ਐਮਓਪੀ 20 ਕਿਲੋ ਯੂਰੀਆ ਨੂੰ ਕਿੰਨਾ ਕਿੰਨਾ ਪੈਣਾ ਚਾਹੀਦਾ ਜ਼ਿੰਕ ਦੀ ਕੀ ਰਿਕੁਆਇਰਮੈਂਟ ਆ ਮਤਲਬ ਜਿੰਨੇ ਵੀ ਨਿਊਟ੍ਰੀਸ਼ਨਲ ਰਿਕੁਆਇਰਮੈਂਟਸ ਹੈਗੇ ਆ ਕ੍ਰੌਪ ਦੀਆਂ ਦੇ ਵਿੱਚ ਮੈਂਸ਼ਨਡ ਆ ਇਹ ਤੋਂ ਬਾਅਦ ਅਗਿਆੜੀ ਹੈ ਜੀ ਕ੍ਰਿਟੀਕਲ ਇਰੀਗੇਸ਼ਨ ਸਟੇਜਿਸ ਕੀਆ ਬਹੁਤ ਝਟਕਾ ਗਿਆ ਸੌਦਾ ਪਹਿਲਾਂ ਜਿੱਦਣ ਮੱਕੀ ਪੀਜ ਦਿਓ ਪਹਿਲਾਂ ਪਾਣੀ ਲਾ ਦੇਣਾ ਉਸ ਬਾਅਦ ਜਿੱਦਣ ਗੋਡਿਆਂ ਦੀ ਆ ਗਈ ਗੋਡੇ ਦੀ ਆ ਗਈ ਫਿਰ ਪਾਣੀ ਦੀ ਲੋੜ ਹੈ ਤੇ ਉਸ ਸਮੇਂ ਆਪਣੀ بارشਾਂ ਜਾਂ ਨੀਅ ਸੋ ਉਸ ਤੋਂ ਬਾਅਦ ਪਾਣੀ ਦੀ ਘਾਟ ਕਿਤੇ ਰਹਿੰਦੀ ਨਹੀਂ ਮੱਕੀ ਅਕੇ ਫਿਰ ਵੀਡ ਮੈਨੇਜਮੈਂਟ ਚੱਕ ਹੋਵੇ ਤਾਂ ਕਿਹੜੀ ਕਿਹੜੀ ਅਸੀਂ ਪ੍ਰੀ ਐਮਰਜੈਂਸੀ ਹਰਬੀਸਾਈਡ ਲਾਉਣੀ ਆ ਪੋਸਟ ਐਮਰਜੈਂਸ ਪੋਸਟ ਐਮਰਜੈਂਸੀ ਕਿਹੜੀ ਲਾਉਣੀ ਆ ਪ੍ਰੀ ਐਮਰਜੈਂਸ ਹੁੰਦੀ ਆ ਵੀ ਜਿਹੜਾ ਬੂਟਾ ਬਾਹਰ ਜਰਮਿਨੇਟ ਕਰਨ ਤੋਂ ਪਹਿਲਾਂ ਪਹਿਲਾਂ ਅਸੀਂ ਦਵਾਈ ਲਾ ਦੇਣੀ ਆ ਸੋ ਇਹ ਸਾਰਾ ਡਾਟਾ ਜ਼ਿੰਮੇਵਾਰ ਨੂੰ ਇੱਕ ਐਜੂਕੇਸ਼ਨਲ ਇਨਫੋਰਮੇਸ਼ਨ ਮੱਕੀ ਦੀ ਬਜਾਈ ਤੇ ਸਾਰੀ ਬਿਲਕੁਲ ਲੋ ਜਿਹੜੀਆਂ-ਜਿਹੜੀਆਂ ਇਹਨੂੰ ਬਿਮਾਰੀਆਂ ਪੈਨੀਆਂ ਕਿਹੜੇ-ਕਿਹੜੇ ਪੈਸ ਪੈਂਦੇ ਉਹਨਾਂ ਦਾ ਇਲਾਜ ਕੀ ਆ ਆਰਮੀ ਵਰਮ ਬਿੰਦਾ ਲੀਫ ਲਾਈਟਸ ਪੈਨੀਆ ਸਟੈਮ ਬੋਰਰ ਦੀ ਬਿਮਾਰੀ ਪੈਦੀ ਉਹਨਾਂ ਦੇ ਕੀ ਕੀ ਸੌਲਟਸ ਨੇ ਜਿਹੜੀਆਂ ਦਵਾਈਆਂ ਪੈਣੀਆਂ ਇਹਦੇ ਨੈਕਸਟ ਸਟੇਜ ਦੇ ਵਿੱਚ ਅਸੀਂ ਇਹਦੀਆਂ ਐਗਜ਼ੈਕਟ ਡੋਸੇਜਸ ਐਂਡ ਹਾਊ ਟੂ ਟਰੀਟ ਇਟ ఓ ਵੀ ਐਗਜ਼ੈਕਟਲੀ ਹਿਜ਼ ਪ੍ਰੋਵਾਈਡ ਕਰਨਾ ਹੈ ਹਾਰਵੈਸਟਿੰਗ ਕਦੋਂ ਮੱਕੀ ਹਾਰਵੈਸਟ ਕਰਨੀ ਹੈ ਮੱਕੀ ਵੇਖ ਕੇ ਪਤਾ ਲੱਗੂਗਾ ਵੀ ਜਦੋਂ ਸੁੱਕ ਗਈ ਉਦੋਂ ਹਾਰਵੈਸਟ ਕਰਨਾ ਹੈ ਇਹਦਾ ਗ੍ਰੇਨ ਦਾ ਮੌਇਸਚਰ ਡਿਊਰਿੰਗ ਹਾਰਵੈਸਟਿੰਗ ਕਿ ਹੋਣਾ ਚਾਹੀਦਾ ਤੇ ਡਿਊਰਿੰਗ ਪੈਕਿੰਗ ਕਿ ਹੋਣਾ ਚਾਹੀਦਾ ਜਦੋਂ ਪੈਕਿੰਗ ਹੋਵੇ ਉਦੋਂ 12 ਤੋਂ 14 ਪਰਸੈਂਟ ਮੌਇਸਚਰ ਹੋਣਾ ਚਾਹੀਦਾ ਤਾਂਕਿ ਇਹਨੂੰ ਉਲੀ ਨਾ ਲੱਗੇ ਤੇ ਇਹਦੀ ਕੁਆਲਿਟੀ ਨਾ ਖਰਾਬ ਹੋਵੇ ਸੋ ਇਸ ਤਰੀਕੇ ਦੇ ਨਾਲ ਜਿੰਨੀ ਵੀ ਸਰਵਿਸਿਜ਼ ਹੈਗੀਆਂ ਉੱਤੇ ਕਰੂੰਗੇ ਐਮਐਸਪੀ ਜੋ ਪਾਤ ਦੇ ਸਰਕਾਰ ਵੀ ਰੀਡ ਹੈਗਾ ਮੈਂਸ਼ਨਡ ਆ ਪੇਮੈਂਟ 15 ਦਿਨਾਂ ਅਚ ਇਹ ਸਾਰਾ ਕੁਝ ਕੀਤਾ ਜੋ ਜਾ ਰਿਹਾ ਤਾਂ ਕਿ ਪੰਜਾਬ ਦਾ ਪਾਣੀ ਬਚ ਸਕੇ ਕੰਪੇਅਰ ਟੂ ਚੋਨਾ 60% ਪਲਸ ਪਾਣੀ ਬਚਦਾ ਸੋ ਮੱਕੀ ਹੀ ਇੱਕ ਆਪਸ਼ਨ ਹੈ ਇਹ ਆਪਣੇ ਪੰਜਾਬ ਦਾ ਪਾਣੀ ਬਚਾਉਣ ਵਾਸਤੇ ਇਕੋ ਕੌਣ-ਕੌਣ ਬਦਦਾ ਅਪਲਾਈ ਕਰ ਸਕਦਾ ਮੱਕੀ ਬੀਜੇ ਨੂੰ ਪੰਜਾਬ ਦਾ ਜ਼ਿਮੀਦਾਰ ਹੋਣਾ ਚਾਹੀਦਾ ਤੇ ਬਰਸਾਤੀ ਮੱਕੀ ਬੀਜੀ ਹੋਣੀ ਚਾਹੀਦੀ ਆ ਇਹਦੇ ਤੋਂ ਬਾਅਦ ਜਦੋਂ ਨੇ ਮੱਕੀ ਬੀਜ ਲਈ ਫਿਰ ਅਸੀਂ ਉਹਦਾ ਖੇਤ ਮੈਪ ਕਰਨਾ ਇਨਸ਼ੋਰ ਕਰਨਾ ਕਿ ਉਹਨੇ ਬਰਸਾਤੀ ਮੱਕੀ ਬੀਜੀ ਵੀ ਆ ਤਾਂ ਨੂੰ ਟਰੇਡਿੰਗ ਵਾਲਾ ਕੰਮ ਨਾ ਹੋਵੇ ਵੀ ਬਾਹਰਲੀ ਮੱਕੀ ਆ ਕੇ ਪੰਜਾਬ ਦੇ ਵਿੱਚ ਐਮਐਸਪੀ ਤੇ ਸਾਡੇ ਤੇ ਆਬਲੀਕੇਸ਼ਨ ਆਵੇ ਸਾਡੀ ਆਬਲੀਕੇਸ਼ਨ ਪੰਜਾਬ ਦੇ ਜ਼ਿਮੀਦਾਰ ਤੇ ਲਈ ਹੈਗੀ ਪੰਜਾਬ ਦੇ ਜ਼ਿੰਮੇਦਾਰ ਨੂੰ ਤਕੜਾ ਕਰਨ ਲਈ ਖੜੇ ਆ ਤੇ ਫਿਊਚਰ ਵੀ ਰਵਾਨੀ ਆ ਕਿ ਤੁਹੂ ਗਿਆ ਸਮੋ ਸੋ ਬੇਸਿਕਲੀ ਇਸ ਇਸ ਇਹ ਇੰਗਲਿਸ਼ ਚ ਵੀ ਆ ਤੇ ਪੰਜਾਬੀ ਚ ਵੀ ਹੈਗੀ ਹੈ ਇਹਦੀ ਬਸ ਜ਼ਿੰਮੇਦਾਰ ਪੰਜਾਬੀ ਚ ਵੀ ਵੇਖ ਸਕਦਾ ਹੈ कोई सवाल इसमें कोई लिमिट रखी है क्या सर आपने कि कितने एकड़ में जमीन होना चाहिए किसान कितनी जमीन जितनी बोएगा उतनी उठाएंगे कितनी भी कोई लिमिट जितनी भी बोए बोई है उसका हम अपने आप पता लगा लेंगे कि बोई है कि नहीं बोई राणा जी रजिस्टर हो तो पहला करना पहला या फिर बिजली या तो बाद भी करना नहीं बाद पहला पहला बिल आया तो रजिस्टर करो बोलो आईडिया होया कि इन किसान बीज सब की थी ओदा सिस्टम तैयार की तरफ ਵੀਰ ਬੰਦੋ ਨੇ ਕਿਹਾ ਦੱਸਣੀ ਚਾਹਣਾ ਕਿ ਪੰਜਾਬ ਦੇ ਵਿੱਚ ਜਿਹੜੀ ਹਾਹ ਹੁਣ ਵਾਲੀ ਮੱਕੀ ਆ ਪਾਣੀ ਬਹੁਤ ਰੰਦੀ ਹਾੜੂ ਮੱਕੀ ਜਿਵੇਂ ਕਹਿੰਦੇ ਆ ਸਪਰਿੰਗ ਮੇਜ ਜਿਹੜੂ ਕਹਿੰਦੇ ਆ ਉਹ 5 ਲੱਖ ਏਕੜ ਹੈ ਸਰਕਾਰ ਕੋ ਡਾਟਾ ਹੈ ਨਹੀਂ ਪੁੱਛ ਲਿਓ ਅੱਜ ਤੇ ਸਾਡਾ ਡਾਟਾ ਗਲਤ ਹੋਵੇ ਤਾਂ ਸਾਨੂੰ ਜਿੱਥੇ ਮਰਜ਼ੀ ਗੱਲ ਕਰ ਲਿਓ ਰਾਣਾ ਜੀ ਇਹ ਮੱਕੀ ਜਿਹੜੀ ਤੁਸੀਂ ਇੱਕ ਮਿੰਟ ਇੱਕ ਮਿੰਟ ਰਾਣਾ ਜੀ ਜਵਾਬ ਦਿਓ ਗੱਲ ਆ ਬਰਸ਼ਾਤੀ ਇਹ 5 ਲੱਖ ਏਕੜ ਮੱਕੀ ਦੇ ਪਹੁੰਚੇ ਲੋਕ ਇਹ ਓਵਰਨਾਈਟ ਵੀ ਪਹੁੰਚ ਗਿਆ 15 ਸਾਲ ਲੱਗੇ ਇੱਥੇ ਪਹੁੰਚਣ ਤੇ ਜੇ ਆਪਾਂ ਕਹੀਏ 5 ਲੱਖ ਏਕੜ ਮੱਕੀ ਜਾਂ 10 ਲੱਖ ਏਕੜ ਮੱਕੀ ਇਮੀਡੀਟਲੀ ਇਸ ਸਾਲ ਬੀਜੀ ਜਾਣੀ ਜਾਂ ਨਹੀਂ ਲੋਕਾਂ ਨੇ ਤਜਰਬਾ ਕਰਨਾ ਇਸ ਵਕਤ ਤਜਰਬਾ ਕਰਨਾ ਉਹਨਾਂ ਨੂੰ ਪ੍ਰੋਫਿਟੇਬਲ ਹੈ ਕਿੱਥੇ ਮੱਕੀ ਦੇਖੋ ਕਿਸੇ ਵੱਧ ਨਿਕਲਨੀ ਆ ਨਾਰਮਲ 25 ਗੁੰਟੜ ਦੀ ਗੱਲ ਕਰਦੇ ਲੋਕ ਗੱਲ ਕਰਦੇ ਆ ਕਿਤੇ ਤੋਂ ਘੱਟ ਨਿਕਲਣੀ ਆ ਕਿਤੇ ਤੋਂ ਵੱਧ ਨਿਕਲਣੀ ਆ ਇਹ ਤਰਤੀ ਫਾਰਮਰ ਔਰ ਆ ਬੋਸੋ ਇਹ ਸਾਰੀਆਂ ਚੀਜ਼ਾਂ ਨਾਲ ਨਿਰਧਾਰਿਤ ਆ ਉਹਦੀ ਯੀਲਡ ਤੇ ਜੇ ਯੀਲਡ ਆਉਗੀ ਤੇ ਜ਼ਮੀਨ ਜ਼ਮੀਦਾਰ ਜ਼ਰੂਰ ਵਿਜੂਗਾ ਪਾਣੀ ਬਚਾਊਗਾ ਆਪਣੇ ਪੰਜਾਬ ਦਾ ਤੇ ਲੇਕਿਨ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਹਾਂ ਤੁਸੀਂ ਦੱਸੋ ਸਰ ਇਹ ਜਿਹੜੀ ਐਮਐਸਕੇ ਤੁਸੀਂ ਦੋਗੇ ਇਹ ਕਿਵੇਂ ਮੈਨੇਜ ਹੋਗੀ ਕਿਹੜੀ ਕੰਪਨੀ ਲਏਗੀ ਕੋਈ ਤੇ ਤੁਹਾਡੀ ਸੰਸਥਾ ਤੇ ਸਪੈਸ਼ਲਾਈਜ਼ ਤੁਸੀਂ ਸਭ ਕੀ ਹਕੀਕਤ ਕਰੋਗੇ ਮੈਂ ਐਡ ਕਰਦੇ ਹਾਂ ਨਾਲ ਮੰਡੀਆਂ ਚ ਖਰੀਦੋਗੇ ਤੁਹਾਡੇ ਆਪਣੇ ਆਰਥੀ ਹੋਣਗੇ ਇੱਕ ਮਿੰਟ ਵੇਖੋ ਮੈਂ ਪਹਿਲਾਂ ਵੀ ਕਿਹਾ ਪਹਿਲੀ ਗੱਲ ਤੇ ਇਹ ਨੋਬਲ ਕਾਜ਼ ਆ ਉਹਦੇ ਤੁਸੀਂ ਲੋਕ ਸਾਰੇ ਲੋਤਾਂਦੇ ਨਿਕਲ ਨਿਕਲ ਸਰਕਾਰ ਕਿਉਂ ਸੁਤੇ ਆ ਸਰਕਾਰ ਥਾਪੀ ਮਾਰ ਕੇ ਅੱਗੇ ਕਿਉਂ ਨਹੀਂ ਆਉਂਦੀ ਕਿ ਇੱਕ ਰਾਣਾ ਕਹਿ ਸਕਦਾ ਮੈਂ ਐਮਐਸਪੀ ਦੇਣਾ ਉਹ ਤਾਂ ਸਰਕਾਰ ਨੇ ਉਹਨਾਂ ਕੌਮਲਾ ਫੈਲਾ ਐਡਾ ਕੁਝ ਆ ਹਾਂਜੀ ਇੰਨੀਆਂ ਪ੍ਰੋਕਿਊਰਮੈਂਟਸ ਕਰਦੇ ਆ ਝੋਲਾ ਕਢ ਕੇ ਕਿਨੇ ਕਿਨੇ 140 ਲੱਖ ਰੁਪਏ 140 ਲੱਖ ਹਾਂ 150 ਲੱਖ ਲੱਗਦਾ 250 ਲੱਖ ਲੱਗਣਾ ਇੰਨੇ ਹੀ ਕਿ ਕਣਕ ਤੇ ਇਹ ਤਾਂ ਹੋਣੀ ਥੋੜੀ ਜਿਹੀ ਆ ਔਰ ਵੀ ਵਿਲ ਡੂ ਇਟ ਕੋਈ ਵੀਸਲ ਦੇ ਵਿੱਚ ਮੈਂ ਤੁਹਾਨੂੰ ਇਹ ਦੱਸਦਾ ਡਿਮਾਂਡ ਹੈ ਸਾਰੀਆਂ ਗੱਲਾਂ ਨਹੀਂ ਮੈਂ ਦੱਸਣੀ ਆ ਸਰਕਾਰ ਨੂੰ ਸਿਆਣੇ ਨਹੀਂ ਕਰਨਾ ਸਰਕਾਰ ਨੂੰ ਖੁਦ ਸਿਆਣੇ ਹੋਣਾ ਚਾਹੀਦਾ ਕਹਿਣਾ ਚਾਹੀਦਾ ਮੈਂ ਐਮਐਸਪੀ ਦੇ ਮੱਕੀ ਅਸੀਂ ਖਰੀਦਾਂਗੇ ਮੈਂ ਤਾਂ ਕਹਿ ਰਿਹਾ ਕਹੇ ਸਰਕਾਰ ਸਰਕਾਰ ਦਾ ਕੰਮ ਰਾਣਾ ਕਰੇ ਤੇ ਯਾਰੋ ਫਿਰ ਰਾਣਾ ਫਿਰ ਇਹ ਤਾਂ ਬਾਈ ਨਹੀਂ ਬੋਧੇ ਨਾ ਨਹੀਂ ਕਰਦਾ ਬਰਾੜਾ ਗੱਟੇ ਸਾਥ ਨਹੀਂ ਫਾਈਨੈਂਸ਼ੀਅਲ ਕੈਲਕੂਲੇਟਰ ਹੋ ਗਿਆ ਮੱਕੀ ਦੇ ਵਿੱਚੋਂ ਇੱਕ ਕਿੱਲੇ ਵਿੱਚੋਂ ਕਿੰਨਾ ਕੀਲੀ ਦਾ ਸਰ ਲਿਖਦੇ ਇੰਨੇ ਦੀ फसल ਦੀ ਕੀਮਤ ਕਿੰਨੀ ਹੋਣੀ ਥੋਨੇ ਤੋਂ ਕਿੰਨੀ ਨਿਕਲਦੀ ਹੈ ਐਸ ਕੰਪੈਰੀਟਿਵ ਬੈਨੀਫਿਟ ਦੀ ਫਾਈਨੈਂਸ਼ੀਅਲ ਟਾਰਗਟ ਸਾਨੂੰ ਹੋਏਗਾ ਦੇਖੋ ਪਿਛਲੇ ਸਾਲ ਗਲਤ ਸਮੇਂ ਦੇ ਉੱਤੇ ਪਹਿਲੀ ਸਤੰਬਰ ਨੂੰ ਬੀਜ ਕੇ ਜਦਕੀ ਅਖੀਰ ਸਤੰਬਰ ਦੇ ਵਿੱਚ ਕਟਾਈ ਹੋ ਜਾਣੀ ਚਾਹੀਦੀ ਆ ਤੇ ਜ਼ਿੰਮੇਵਾਰ ਦੀ 10 ਕਿੱਲਾਂ ਦੇ ਵਿੱਚ 22 ਕੂਟਰ ਦੀ ਹੌਸਲਾ ਹੈ لیکن ICAR ਜਿਹੜੀ ਬਾਕੀ ਜਗ੍ਹਾ ਮੱਕੀ ਪਝਾਉਂਦਾ ਉਹ ਕਹਿੰਦੇ 25 ਤੋਂ ਉੱਪਰ ਵੀ ਹੋ ਜਾਂਦੀ ਹੈ ਤੇ 25 ਤੋਂ ਘੱਟ ਵੀ ਰਹਿ ਜਾਂਦੀ ਹੈ ਇਹ ਡਿਪੈਂਡ ਕਰਦਾ ਫ্রম ਫਾਰਮਰ ਟੂ ਫਾਰਮਰ ਪਲੇਸ ਟੂ ਪਲੇਸ ਤੇ ਜਿਹਨਾਂ ਜ਼ਿਮੀਂਦਾਰਾਂ ਕੋਲ ਜਿੱਥੋਂ ਜਿੱਥੇ ਪਾਣੀ ਨਹੀਂ ਉੱਥੇ ਦੀ ਤਾਂ ਸਰਕਾਰ ਨੇ ਗੱਲ ਨਹੀਂ ਕੀਤੀ ਟੇਲੈਂਡ ਤੇ ਬਹੁਤ ਫਾਇਰ ਕਰਿਆ ਗਿਆ ਮਾਨਸਾ ਰਹਿ ਗਿਆ ਜਿੱਥੇ ਟੇਲ ਦਾ ਪਾਣੀ ਨਹੀਂ ਜਾਂਦਾ ਉਹਦੇ ਥੱਲੇ ਪਾਣੀ ਖੜਾ ਆਇਆ ਉਹ ਮੱਕੀ ਬੀਜਣ ਸਹੀ ਮੈਨੇਜਰ ਪੂਛ ਤੋਂ ਉੱਪਰ ਹੋਣਾ ਚਾਹੀਦਾ ਸੀ ਇਹ ਸਿਰ ਤੋਂ ਥੱਲੇ ਨੂੰ ਜਾਣਾ ਚਾਹੁੰਦਾ ਗੁਰਦਾਸਪੁਰ ਤੋਂ ਥੱਲੇ ਨੂੰ ਚਲੋ ਇਹਨਾਂ ਦੀ ਮਰਜ਼ੀ ਹੈ ਤਾਂ ਪੰਜਾਬੀ ਕਿਸੇ ਉਹ ਕਰਾ ਦੇਣ ਸ਼ੁਰੂ ਸ਼ੁਰੂ ਕਰਾ ਦੇਣ ਜਿਵੇਂ ਕਾਮਯਾਬ ਕਰ ਲੈ ਉੱਥੇ ਤਾਂ ਪਾਣੀ ਵੀ ਹੈ ਲੇਕਿਨ ਬਹੁਤ سارے ਇਲਾਕੇ ਜਿੱਥੇ ਪਾਣੀ ਹੈ ਇਹ ਰੇਟ ਚੋਨੇ ਦੀ ਤੇ ਬੱਕੀ ਦੀ ਝੋਨਾ ਜਿਹੜਾ ਤੁਲਿਆ ਨਹੀਂ ਪਿਛਲੇ ਸਾਲ ਉਹ ਤਾਂ 35-35 क्विंटल ਵੀ ਨਿਕਲਿਆ ਜਿਹੜਾ ਪ੍ਰੋਜੈਕਟ ਹੋਇਆ ਇਸ ਵਾਰ ਠੀਕ ਹੈ ਨਾ ਜੀ ਇਹ ਕੋ ਹਾਈਬ੍ਰਿਡ ਉਹ 35 ਨਹੀਂ ਲੇਕਿਨ ਨਾਰਮਲੀ 28-30 क्विंटल ਝੋਨਾ ਨਿਕਲਦਾ 28 क्विंटल ਤੇ 28 क्विंटल ਨੂੰ ਤੇ ਇਹ ਨਿਕਲਦੀ ਹੈ 25-28 ਇਹਨੇ ਨਿਕਲਣਾ ਰੇਟ ਬਰਾਬਰ ਹੈ ਪ੍ਰੋਫਿਟੇਬਲ ਹੈਗਾ ਜੀ ਕਿਸਾਨ ਨੂੰ ਬਿਲਕੁਲ ਚੋਨੇ ਦੀ ਤੇ ਬੱਕੀ ਦੀ ਕਿਸਾਨ ਦੱਸੂਗਾ ਇਹ ਕਰਾਂ ਕਿਸਾਨ ਨੂੰ ਪੁੱਛਾਂਗੇ ਆਪਾਂ ਜਲ ਬੀਜ ਕਿਹਾਊਗਾ ਜਿ ਪ੍ਰੋਪਰਟੀ ਮੈਂ ਗੱਲ ਹੋਰ ਕਹਿਣੀ ਚਾਹਣਾ ਖਾਦੀ ਮੱਕੀ ਦੀ ਗੱਲ ਕਰਦੇ ਆਪਾਂ ਰਾਣਾ ਕਰ ਰਿਹਾ ਸਰਕਾਰ ਨੂੰ ਪਿਛਲੇ ਸਾਲ ਕਰਨੀ ਚਾਹੀਦੀ ਸੀ ਜੋ ਤੋਂ 10 ਸਾਲ ਪਹਿਲਾਂ ਕਰਨੀ ਚਾਹੀਦੀ ਸੀ ਅਸੀਂ ਵੀ ਸਕੇ ਸਰਕਾਰ ਮੈਂ ਅੱਜ ਇਹ ਕਹਿ ਰਿਹਾ ਕਿਉਂ ਆਣ ਵਾਲਾ ਫਿਊਚਰ ਪੰਜਾਬ ਦਾ ਬਹੁਤ ਵਧੀਆ ਨਹੀਂ ਆ ਕਿਸੇ ਨੇ ਝੋਨਾ ਖਰੀਦਣਾ ਨਹੀਂ ਪਿਛਲੇ ਸਾਲ ਜ਼ਿਮੀਂਦਾਰ ਤੰਗ ਹੋਇਆ 2-2 3-300 ਰੁਪਏ ਕੁੰਟਲ ਝੋਨਾ ਘੱਟ ਟ੍ਰੇਡ ਤੇ ਵਿਗਿਆ ਫਿਊਚਰ ਵੀ ਇਦਾਂ ਦਾ ਨਜ਼ਰ ਆ ਰਿਹਾ ਤੇ ਪੰਜਾਬ ਸ਼ੁੱਡ ਹੈਵ ਐਨ ਆਲਟਰਨੇਟਿਵ ਕ੍ਰੌਪ ਛੋਲੇ ਦੀ ਜਗ੍ਹਾ ਮੱਕੀ ਦੀ ਜਗ੍ਹਾ ਮੱਕੀ ਨੂੰ ਪ੍ਰੋਮੋਟ ਕਰੋ ਮੈਂ ਸਮਝਦਾ ਐ ਇਦੋਂੋਂ ਵੀ ਬਿਹਤਰ ਕ੍ਰੌਪ ਪੰਜਾਬ ਨੂੰ ਲੋੜ ਐ ਉਹ ਸਰਕਾਰ ਨੂੰ ਚਿੰਤਾ ਕਰਨਾ ਚਾਹੀਦੀ ਆ ਮੈਂ ਮੈਨੂੰ ਸੋਚ ਕੇ ਯੂਨੀਵਰਸਿਟੀ ਨਾਲ ਗੱਲ ਕਰਕੇ ਅੱਗੇ ਹੋਣਾ ਚਾਹੀਦਾ ਜੇ ਨਹੀਂ ਹੋਣਗੇ ਤੇ ਰਣਾ ਤਾਂ ਹੈਗਾ ਯਾਰ ਲੈ ਆਵਾਂਗੇ ਰਾਣਾ ਜੀ ਲੋਕ ਇੰਨੇ ਡਰੇ ਕਿਸਾਨ ਇੰਨੇ ਡਰੇ ਕੋਈਆਂ 7-800 ਤੇ ਦਿੰਦੀ ਵਿਕੀ ਪਿਛਲੇ ਸਾਲਾਂ ਵਿੱਚ ਤੁਸੀਂ ਦੇਖਿਆ ਗਿਆ ਉਹਨਾਂ ਦਾ ਡਰ ਕੇ ਵਿੱਚੋਂ ਵੀ ਕਿ ਪਹਿਲਾਂ ਪਹਿਲਾਂ ਤੁਸੀਂ ਨਾ ਤੁਸੀਂ 5-7 ਸਾਲ ਪਿੱਛੇ ਥੋੜੇ ਜਿਹੇ ਜਿਹੇ 2-3 ਸਾਲ ਪਹਿਲਾਂ ਵਾਲੀ ਗੱਲ ਕਰ ਲਓ ਉਹਨਾਂ ਕਿਸਾਨਾਂ ਨੂੰ ਪੁੱਛੋ ਵਾਸਤਵ ਵਿੱਚ 700 ਰੁਪਏ ਵਿਕਦੀ ਹੁੰਦੀ ਸੀ ਭਾ ਕੇ 900 ਰੁਪਏ ਵਿਕਦੀ ਹੁੰਦੀ ਸੀ ਉਹ ਕਿੰਨੀ ਤੁਰੋਂਦੇ ਹੁੰਦੇ ਸੀਗੇ ਲੇਕਿਨ 1100 ਰੁਪਏ ਤੋਂ ਉੱਪਰ ਨਹੀਂ ਵਿਕਦੀਂਦੀ 100 ਰੁਪਏ ਤੋਂ ਠੀਕ ਹੈ ਰਾਣਾ ਜੀ ਤੇ ਜਦੋਂ ਦੇ 에ਥਨ올 ਦੇ ਵਿੱਚ ਮੱਕੀ ਪੈਣੀ ਚੱਲੂਗੀ 에ਥਨ올 ਬਣਨਾ ਚੱਲੂਗਾ ਪਿਛਲੇ ਤੱਕ 2500 ਰੁਪਏ 3600 ਰੁਪਏ ਵਿਕੀ ਆ ਤੁਸੀਂ ਕੰਟ੍ਰੈਕਟ ਕਰੋਗੇ ਪਹਿਲਾਂ ਬਿਲਕੁਲ ਕਹਿ ਰਹੇ ਇਹਦੇ ਤੇ ਦੱਸਿਆ ਮੈਂ ਕਹਿੰਦਾ ਜੀ ਇਹ ਤੇ ਦੱਸਿਆ ਪਾ ਫਿਰ ਚੱਲਦਾ ਤੁਹਾਡਾ ਕਿ ਜਿਹੜਾ ਜ਼ਿੰਮੇਵਾਰ ਦਵਾਈ ਵੀ ਕਿਸੇ ਦੁਕਾਨ ਵਾਲ ਤੋਂ ਦਸਕੇ ਪਾਉਂਦਾ ਉਹ ਆਪਣੇ ਨੂੰ ਵੈਬਸਾਈਟ ਤੇ ਰਜਿਸਟਰ ਕਿਵੇਂ ਕਰੂਗਾ ਤਾਂ ਇੱਕ ਨਵਾਂ ਪੰਗਾ ਖੜਾ ਹੋ ਜੂਗਾ ਦੇਖੋ ਜੀ ਕੋਈ ਵੀ ਜ਼ਿੰਮੇਵਾਰ ਅੱਜ ਹੈ ਨਹੀਂ ਜਿਹਦੇ ਕੰੱਚੇ smartphone ਨਾਲ ਦੇ ਉਹਨਾਂ ਦੇ ਬੱਚੇ ਜੋ ਉਹਨਾਂ ਦੇ ਬੱਚਾ ਬੱਚੇ ਹੀ ਤਾਂ ਉਹਨਾਂ ਦੇ ਯਾਰ ਅੱਜ ਕੱਲ ਮੈਂ ਵੀ ਕਈ ਵਾਰ ਮੈਨੂੰ ਨਹੀਂ ਕੋਈ ਸਮਝ ਆਉਂਦਾ ਮੈਂ ਆਪਣੇ ਬੱਚੇ ਨੂੰ ਕਹਿੰਦਾ ਯਾਰ ਕੱਢ ਕੇ ਦਿਖਾਈ ਸੋ ਉਹਨਾਂ ਦੇ ਆਪਣੇ ਬੱਚਿਆਂ ਨੂੰ ਪੁੱਛ ਕੇ ਸਭ ਕੁਝ ਕਰਨਾ ਹੋਰ ਹੋਰ ਜਿਹੜੇ ਤੁਸੀਂ ਕਿਸਾਨਾਂ ਦਾ ਕਿਵੇਂ ਰੀਚ ਕਰੋਗੇ ਇਸ ਚੀਜ਼ ਆ ਆ ਹੈ ਨਾ ਆ ਟੈਕਨੋਲੋਜੀ ਦਾ ਯੋਗਿਆ ਹਰ ਕਿਸਾਨ ਦੇ ਘਰ ਨਹੀਂ ਮੈਂ ਜਾ ਸਕਦਾ ਹਰ ਜਗ੍ਹਾ ਮੈਂ ਦੱਸਾਂ ਨਹੀਂ ਕਰ ਸਕਦਾ ਜਲਸੇ ਸਾਰੀਆਂ ਗੱਲਾਂ ਨਹੀਂ ਕਰ ਸਕਦਾ ਸੋ ਇਹ ਤਰੀਕਾ ਨਾ ਨਹੀਂ ਨਾ ਨਹੀਂ ਅਸੀਂ ਬਾਕੀ ਦੀ ਬਜਾਇੀ ਦੀ ਗੱਲ ਕੀਤੀ ਸੀ ਹੁਣ ਤੱਕ ਤੁਹਾਡੇ ਮੰਨ ਕਿੰਨੇ ਕੁ ਕਿਸਾਨਾਂ ਨੇ ਇਸ ਸੰਬੰਧੀ ਕੋਆਰਡੀਨੇਟ ਕੀਤਾ ਹੈ ਕਿ ਅਸੀਂ ਵਿਜਾਈ ਕਰਨਾ ਚਾਹਦੇ ਹਾਂ ਤੁਹਾਨੂੰ ਬਾਈਟ ਦਿਓ ਦੇਖੋ ਨੰਬਰ ਤਾਂ ਮੈਂ ਤੁਹਾਨੂੰ ਨਹੀਂ ਦੱਸ ਸਕਦਾ ਲੇਕਰ ਹਜ਼ਾਰਾਂ ਦੀ ਗਿਣਤੀ ਚ ਲੋਕ ਮੱਕੀ ਐਸਰ ਪਹਿਲੇ ਸਰਚ ਬੁਝਣਗੇ ਔਰ ਸੈਂਕੜਿਆਂ ਦੇ ਗਿਣਤੀ ਚ 5-700 ਹਜ਼ਾਰ ਫੋਨ ਮੈਨੂੰ ਆਇਆ ਹੁੰਦਾ ਕਿਰਣਾ ਜੀ ਸਾਡੇ ਐਸ ਵੱਡੇ ਚ ਕਿਦਾਂ ਆ ਰਹੇ ਹੋ ਆਓ ਮੈਂ ਕਹਿ ਰਹਾ ਜਰਾ ਕਿ ਅ ਅਚੰਭੀ ਜੇ ਬਾਡੀਆਂ ਕਹਿੰਦੇ ਬਾਡੀਆਂ ਰੱਖੀ ਫਿਰ ਪੰਦਾ ਹੀ ਕੱਟ ਕਰ ਦੇਣਾ ਲੇਕਰ ਉਧਰ ਹੋਣਾ ਲਾਗੇ ਨੂੰ ਦੇਣਾ ਦੀ ਇਲੈਕਸ਼ਨ ਉਧਰ ਦੇ ਇਲੈਕਸ਼ਨ ਤੋਂ ਬਾਅਦ ਕੰਮ ਮੈਨੂੰ ਵੀ ਕੋਈ ਨਹੀਂ ਸਮਾਂ ਉਧਰ ਨੂੰ ਹੋ ਜਾਣਾ ਰਾਣਾ ਜੀ ਰਾਜਨੀਤੀ ਦੀ ਗੱਲ ਕਰਤੇ ਆਪ ਅੱਜ ਕੋਈ ਰਾਜਨੀਤਿਕ ਗੱਲ ਨਹੀਂ ਹੋਗੀ ਆਪਨੇ ਕਹਾ ਕੁਐਸਚਨ ਅਨਸਰ ਹੋਊਗਾ ਨਹੀਂ ਮੈਂ ਮੇਰੀ ਬੇਂਤੀ ਬੇਂਤੀ ਪਤਾ ਕਿਉਂ ਫਿਰ ਇਹ ਜਿਹੜਾ ਆਪਣੀ ਸੋਚ ਆ ਜਿੱਦ ਨੂੰ ਆਪਾਂ ਲੈ ਜਾਣਾ ਚੋਰਿਆਂ

ਜਿਵੇਂ ਲੱਖ ਨੂੰ ਯਕੀਨ ਹੋ ਦੋ ਉਂਦਾ ਜਦੋਂ ਕੋਈ ਨਾਲ ਦਾ ਗਵਾਂਡੀ ਕੋਈ ਨਾਲ ਦਾ ਉਹ ਭਰਾ ਕੁਛ ਕਰੇ ਉਦੋਂ ਉਹ ਤੋਂ ਬੜਾ ਪਾਵੇ ਉਥੋਂ ਯਕੀਨ ਹੁੰਦਾ ਤੁਹਾਨੂੰ ਕੋਈ ਤਜਰਬਾ ਹੈ ਪੁਰਾਣਾ ਜੇ ਲੋਕਾਂ ਨੂੰ ਪਤਾ ਕਰਨਾ ਹੋਵੇ ਵੀ ਰਾਣਾ ਜੀ ਦੀ ਗਰੰਟੀ ਕੀ ਹੈ ਵੀ ਰਾਣਾ ਜੀ ਚੱਕਣਗੇ ਵੀਕ ਨਹੀਂ ਚੱਕਣਗੇ ਬਾਅਦ ਵਿੱਚ ਕਿ ਸਰਕਾਰ ਵੀ ਮੁੱਕਰ ਜਾਂਦੀ ਹੈ ਹੋ ਸਕਦਾ ਵੀ ਲੋਕਾਂ ਨੂੰ ਦੇਖੋ ਕਸਾਲਾਂ ਦੇ ਕਦਸ਼ੀ ਹੈ ਕੋਈ ਲੱਗਦਾ ਵੀ ਸ਼ਾਇਦ ਰਾਣਾ ਜੀ ਕੰਮ ਨੂੰ ਕਰਕੇ ਦਿੰਦੇ ਦੇਖੋ ਮੇਰਾ ਬੱਤੀ ਸਾਤਾ ਲੋਕਾਂ ਦਾ ਵਾਹ ਵਾਹ ਸਭ ਵਪਾਰਿਕ ਕ੍ਰੈਡਿਬਿਲਟੀ ਬਣਾਉਣ ਨੂੰ ਸਮਾਂ ਲੱਗਦਾ। ਹੋਰ ਮੈਂ ਲੀਡਰਾਂ ਦੀ ਪੋਲਿਟਿਕਸ ਦੀ ਗੱਲ ਨਹੀਂ ਕਰਦਾ। ਰਾਣਾ ਜੋ ਕਹਿੰਦਾ ਕਰਕੇ ਦਿਖਾਉਂਦਾ। ਤੇ ਮਾਲਕ ਮਦਦ ਕਰਦਾ। ਤੇ ਮੇਰੇ ਨਾਲ ਤਾਂ ਇੰਨੀਆਂ ਰੂਹਾਂ ਪੰਜਾਬ ਦੀਆਂ ਜੁੜੀਆਂ ਆ ਜਿਹੜੀਆਂ ਚੌਰੀਆਂ ਵਿੱਚੋਂ ਨਾ ਝੜ ਕੇ ਕੋਹਰ ਫਸਲ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਕਰਨੀ ਹੈ ਕਾਮਯਾਬ ਹੋਣਾ ਮੈਂ। ਉਹ ਤੁਹਾਡੇ ਅਰਗੇ ਵੀਰਾਂ ਨੇ ਮੈਨੂੰ ਮਦਦ ਕਰਨੀ ਆ। ਤੇ ਰਾਣਾ ਕਹਦਾ ਕ੍ਰੈਡਿਬਲ ਨਾ ਆਣਦਾ। ਰਾਣਾ ਕ੍ਰੈਡਿਬਿਲਟੀ ਦੇ ਜਿੰਦਾ ਤੁਹਾਡੀ ਪਾਰਟੀ ਵਾਲੇ ਤੁਹਾਡੇ ਸਾਥੀ ਤੇਰੇ ਅਡਾਨੀ ਆਪਣੀ ਆਪਣੀ ਸੋਚ ਆਪਣੀ ਆਪਣੀ ਸੋਚ ਸੋਚ ਤੋਂ ਇਲਾਵਾ ਵੀ ਇਹ ਸੌਦਾ ਕ੍ਰੈਡੀਬਿਲਟੀ ਦਾ ਜੇ ਰਾਣਾ ਨੇ ਕਹੇ ਐਮਐਸਪੀ ਦਊਂ ਤਾਂ ਦਊਂ ਉਹ ਕਹਿੰਦੇ ਜੇ ਜੇ ਐਮਐਸਪੀ ਰਾਣਾ ਦੇਗਾ ਜਿਹੜੇ ਦੇਣੀ ਹੋਣੇ ਤਾਂ ਰਾਣਾ ਰਾਣਾ ਹੀ ਆ ਵੀ ਰਾਣਾ ਹੈ ਨਹੀਂ ਦੋ ਚੱਕਰ ਕਰਿਆ ਇਹ ਸਮਾਂ ਦੱਸੂਗਾ ਅੱਛਾ ਰਾਣਾ ਜੀ ਕਿਸਾਨਾਂ ਨੂੰ ਤਾਂ ਇਕੱਠਾ ਕਰ ਰਹੇ ਹੋ ਮੱਕੀ ਨੂੰ ਲੈ ਕੇ ਕਾਂਗਰਸੀ ਲੀਡਰਾਂ ਨੂੰ ਵੀ ਲਾਭ ਮਤ ਕਰੋਂਗੇ ਇਹ ਅੱਜ ਇਥੇ ਸਿਆਸੀ ਕੋਈ ਗੱਲ ਨਹੀਂ ਅੱਜ ਪੰਜਾਬ ਦੇ ਫਿਊਚਰ ਦਾ ਸਵਾਲ ਹੈ ਜਿਹੜੇ ਕਿਸਾਨੀ ਨਹੀਂ ਵੀ ਕਰਦੇ ਉਹਨਾਂ ਦੇ ਅੱਗੇ ਬੱਚੇ ਉਹਨਾਂ ਦੇ ਅੱਗੇ ਬੱਚੇ ਉਹਨਾਂ ਦੀ ਪਾਣੀ ਦਾ ਸੁਹਾਰਾ ਉਹ ਬਚਾਉਣ ਦੀ ਗੱਲ ਹੈ ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰ ਸਕਦਾ ਰਾਣਾ ਜੀ 4-6 ਮਹੀਨਿਆਂ ਤੋਂ ਰੌਲਾ ਪੈ ਰਿਹਾ ਪਿਛਲੇ ਸਰਕਾਰ ਕੋਲ ਇੱਕ ਬੜਾ ਸਫੀਸ਼ੀਅੰਟ ਪਾਈਪ ਸੀਗਾ ਇਸ ਚੀਜ਼ ਦਾ ਨਹੀਂ ਅਗਰ ਕੋਈ ਪਾਲਿਸੀ ਬਣਾਉਣੀ ਹੁੰਦੀ ਤਾਂ ਸਰਕਾਰ ਬਣਾ ਸਕਦੀ ਇਹਦੇ ਪਿੱਛੇ ਦਾ ਕਾਰਨ ਕੀ ਲੱਗਦੇ ਹੈਗੇ ਕਿ ਨਾ ਸਰਕਾਰ ਤਾਂ ਸਿੱਧੀ ਪਜਾਈ ਜਿਹੜੀ ਹੈਗੀ ਚੋਣੇ ਦੀ ਉਹਦੇ ਵੱਲ ਪਾਈ ਹੋਈ ਆ ਉਹ ਰਾਹਤ ਨਹੀਂ ਗਈ ਜੀ ਇਹਦੀ ਤਾਂ ਗੱਲ ਹੀ ਨਹੀਂ ਕਰਦੇ ਸਰਕਾਰ ਸਰਕਾਰ ਨੂੰ ਹੋਰ ਬੜੇ ਕੰਮ ਹੈ ਰਾਣਿਆਂ ਦਾ ਕੰਮ ਹੀ ਹੈ ਕਿ ਪਾਣੀ ਬਚਾਉਣਾ ਤੇ ਮੁੰਡੇ ਮੈਂ ਨਾਲ ਲਾਇਓ ਆ ਹੈਂ ਔਰ ਮੈਂ ਆਪਣਾ ਜਿੱਥੇ ਜਾਣਾ ਮੈਂ ਗੱਲਾਂ ਹੀ ਇਹ ਕਰਦਾ ਕਿ ਪੰਜਾਬ ਦਾ ਪਾਣੀ ਬਚਾਉਣਾ ਜੇ ਪਾਣੀ ਹੈ ਤਾਂ ਪੰਜਾਬ ਹੈ ਨਹੀਂ ਪੰਜਾਬ ਹੈ ਨਹੀਂ ਗਲਤ ਮੁੱਕਦੀ ਇੱਥੇ ਤੇ ਪੰਜਾਬ ਮੇਰੇ ਇਕੱਲੇ ਦਾ ਨਹੀਂ ਜਿਹੜਾ ਇੱਥੇ ਸਾਹ ਲੈਂਦਾ ਆਪਾਂ ਦਾ ਬੰਦੇ ਆ ਜੀਵ ਜੰਤੂ ਵੀ ਪੰਜਾਬ ਉਹਨਾਂ ਦਾ ਵੀ ਆ ਉਹਨਾਂ ਨੂੰ ਵੀ ਪਾਣੀ ਦੀ ਲੋੜ ਹੈ ਖੇਤੀਬਾੜੀ ਮੰਤਰੀ ਬਹੁਤ ਇੱਛਾ ਹੈਗੀ ਉਹਨੂੰ ਨਹੀਂ ਦੇਖੋ ਖੇਤੀ ਹੈ ਹੈ ਕੀ ਖੇਤੀਬਾੜੀ ਹੈ ਹਾਲੀ ਸਰਕਾਰ ਬਣ ਗਈ ਤਾਂ ਖੇਤੀਬਾੜੀ ਪਰ ਕਾਂਗਰਸ ਦੀ ਸਰਕਾਰ ਆਉਂਦੀ ਹੈ ਤਾਂ ਖੇਤੀਬਾੜੀ ਮੰਤਰੀ ਹੋਣੀ ਕੀ ਹੋਰ ਕਿਸੇ ਨਾ ਤੇ ਅੱਜ ਰਾਜਨੀਤੀ ਕੱਲ ਕੋਈ ਨਹੀਂ ਫਿਰ ਕਿਤੇ ਪੁੱਛ ਰਹੇ ਵੀ ਫੜਨਾ 30 ਮਿੰਟ ਕਿਉਂ ਐਕਸਾਈਜ਼ ਵੀ ਪੜ ਸਕਦੇ ਹਾਂ ਕੌਣ ਸਦਾ ਰੋਲਾ ਪਾ ਰਿਹਾ ਹੈ ਜੀ ਇਹ ਰੋਲਾ ਆਇਆ ਚੁੱਪ ਛਡੋ ਯਾਰ ਨਹੀਂ ਠੀਕ ਹੈ ਰਾਣਾ ਜੀ ਮੁੱਖ ਮੰਤਰੀ ਤਾਂ ਤੁਹਾਨੂੰ ਦੇਖੋ ਕਿਹੜੀ ਪਾਰਟੀ ਦੇ ਕੈਂਡੀਡੇਟ ਨੂੰ ਦਸਤ ਨਹੀਂ ਕੋਈ ਬਗਾਲਿਆ ਜਿਹਦੀ ਵੀ ਸਰਕਾਰ ਬਣੇ ਮੈਂ ਤਾਂ ਇਸ ਸਰਕਾਰ ਨੂੰ ਵੀ ਕਹਾਂਗਾ ਕਿ ਇਹੋ ਜੇ ਕੰਮ ਕਰੋ ਜਿਹੜੇ ਨਾਲ ਕਿਸਾਨ ਦਾ ਪੰਜਾਬ ਦਾ ਹਰ ਵਿੱਚ ਇਹਦਾ ਫੈਲਾਸ ਕੰਟੇਨੀਆ ਠੀਕ ਹੈ ਅਈ ਬੜਕੇ ਵੀ ਕੀ ਲੈਣਾ ਮੈਂ ਇੰਨੀ ਵਾਰ ਬਣਿਆ ਮੈਂ ਮੈਥੋਂ ਤੁਰਿਆ ਅੰਦਰੋਂ ਮੈਂ ਇਸੇ ਲਈ ਤੁਰਿਆ ਵੀ ਇੰਨੀ ਵਾਰ ਮੈਂ ਬਣ ਚੁੱਕਿਆ ਤੇ ਮੈਂ ਕੀ ਪੰਜਾਬ ਨੂੰ ਦਿੱਤਾ ਚਲੋ ਇੱਕ ਫਰੇਗ ਰਹੇ ਇੱਕ ਟਾਈਮ ਲਿਮਿਟ ਹੁੰਦੀ ਹੈ ਉਹਦੇ ਬਾਅਦ ਚਾਹੇ ਪੱਤਰਕਾਰ ਹੈ ਉਹ ਵੀ ਰਿਟਾਇਰ ਹੋ ਜਾਂਦਾ ਪੋਲਿਟਿਸ਼ੀਨ ਹੈ ਉਹ ਮਰ ਕੇ ਰਿਟਾਇਰ ਹੁੰਦਾ ਤੇ ਮਰਨ ਤੋਂ ਪਹਿਲਾਂ ਕੋਈ ਚੰਗਾ ਕੰਮ ਕਰ ਦਿੰਦਾ